ਡਾਕਟਰ ਕਹਿੰਦੇ ਨੇ ਨਾਨ ਵੈਜ ਡਾਈਟ ਨਾ ਖਾਓ, ਨਹੀਂ ਤਾਂ ਹਾਰਟ ਅਟੈਕ ਆ ਜਾਏਗਾ। ਡਾਕਟਰ ਮਨਾ ਕਰਦੇ ਨੇ ਲਾਲ ਮਾਸ ਨਾ ਖਾਓ, ਮੀਟ ਨਾ ਖਾਓ। ਮੀਟ ਤੇ ਬਿਗ ਨੋ ਹੋ ਗਿਆ ਕਈ ਸਾਲਾਂ ਤੋਂ।
ਉੱਥੇ ਬਹੁਤ ਸਾਰੇ ਹੁਣ ਵੈਸਟ ਵਿੱਚ ਇਹ ਟ੍ਰੈਂਡ ਚੱਲ ਰਿਹਾ। Now they are giving the importance to the diet rather than the medicines, right? India ਦੇ ਵਿੱਚ ਵੀ ਡਾਈਟ ਉੱਤੇ ਬਹੁਤ ਹੀ ਅੱਛਾ, 4 ਸਾਲ ਪਹਿਲਾਂ ਤਾਂ ਡਾਈਟ ਤੇ ਗੱਲ ਹੋਣੀ ਸ਼ੁਰੂ ਹੋਈ ਹੈ ਵੀ ਘਿਓ ਨਾ ਖਾਓ, ਘਿਓ ਨਾਲ ਹਾਰਟ ਅਟੈਕ ਹੋਣਗੇ, ਰਿਫਾਈਨਡ ਖਾਇਆ ਕਰੋ।
ਰਿਫਾਈਨਡ ਆਇਲ ਖਾਇਆ ਕਰੋ।
ਹੁਣ ਤੁਸੀਂ ਕਹਿ ਰਹੇ ਹੋ। ਹੁਣ ਤੁਸੀਂ ਕਹਿ ਰਹੇ ਹੋ ਗੱਲ।
Come back to ghee.
Come back to the ghee, ਹਨਾ? ਈਵਨ ਸਾਡਾ ਘੀ ਸੀ ਜਿਹੜਾ, ਉਹਦਾ ਕੋਈ ਦੇਸੀ ਸ਼ਬਦ ਹੀ ਨਹੀਂ ਮਿਲਿਆ, ਤਾਂ ਹੁਣ ਇੰਟਰਨੈਸ਼ਨਲੀ ਘੀ ਬੋਲਿਆ ਗਿਆ।
ਘੀ ਬੋਲਾ ਗਿਆ।
ਦੂਸਰਾ ਜਿਹੜਾ ਤੁਸੀਂ ਕਹਿੰਦੇ ਵੀ ਜਿਹੜੀ ਫਿਰ ਤੁਸੀਂ ਗੱਲ ਕਹੀ ਸੀ ਕਿ ਵੈਜ ਡਾਈਟ ਖਾ ਕੇ ਥੋੜੇ ਚ ਐਨਰਜੀ ਜ਼ਿਆਦਾ ਆਉਂਦੀ ਹੈ, I agree ਕਿ ਜਿਹੜੀ ਫੈਟ ਤੋਂ ਤੁਸੀਂ ਜਦੋਂ ਡਾਈਟ 'ਚ ਆਪਣੀ ਨਿਊਟ੍ਰੀਸ਼ਨ ਨੂੰ ਕਨਵਰਟ ਕਰਦੇ ਹੋ, ਐਨਰਜੀ 'ਚ ਕਨਵਰਟ ਕਰਦੇ ਹੋ ਫੈਟ ਨੂੰ, ਤਾਂ ਉਹ ਟਾਈਮ ਲੈਂਦੀ ਹੈ। ਲੇਕਿਨ ਜਿਹੜੇ ਤੁਸੀਂ ਕਾਰਬਸ ਹੈ, ਇਮੀਡੀਏਟਲੀ ਥੋੜੀ ਐਨਰਜੀ 'ਚ ਕਨਵਰਟ ਹੋ ਜਾਂਦੇ ਆ। That's why ਤੁਸੀਂ ਇੱਕ ਵਾਰੀ ਐਨਰਜੈਟਿਕ ਫੀਲ ਕਰਦੇ ਹੋ। ਐਂ ਤਾਂ ਉਹਨਾਂ ਕੋਈ ਕਹੇ ਕੱਲ ਨੂੰ ਰੈੱਡ ਬੁੱਲ ਪੀ ਕੇ ਮੇਰੇ 'ਚ ਐਨਰਜੀ ਆ ਜਾਂਦੀ ਹੈ, ਹਨਾ? ਤਾਂ ਸਾਡੇ ਆਉਣ ਵਾਲੇ ਬੱਚੇ ਕਹਿਣਗੇ ਰੈੱਡ ਬੁੱਲ ਤਾਂ ਸਾਡੇ ਡਾਈਟ ਦਾ ਹਿੱਸਾ ਹੈਗਾ।
ਹਿੱਸਾ ਬਣ ਗਿਆ।
ਹਿੱਸਾ ਬਣ ਗਿਆ। ਬਹੁਤ ਸਾਰੇ ਬੱਚੇ ਕਹਿਣਗੇ ਮੈਕਡੋਨਲਡ ਤਾਂ ਸਾਡਾ ਹਿੱਸਾ ਹੈ। ਸਾਡੇ ਬਜ਼ੁਰਗ ਹੁਣ ਜਿਵੇਂ ਕਣਕ ਦੀ ਰੋਟੀ ਐਵੇਂ ਕਹਿਣ ਲੱਗ ਗਏ ਵੀ ਕਣਕ ਤਾਂ ਸਾਡੇ ਬਜ਼ੁਰਗ ਖਾਂਦੇ ਸੀ। ਤੁਸੀਂ 60 ਸਾਲ ਪੁਰਾਣੀ ਕਿਸੇ ਬੇਬੇ ਨੂੰ ਪੁੱਛ ਲਓ, ਬੇਬੇ ਕਿੰਨੀ ਕੁ ਰੋਟੀ, ਕਿੰਨੀ ਕਣਕ ਹੁੰਦੀ ਸੀ ਆਪਣੇ? ਉਹ ਕਣਕ ਤਾਂ ਆਏ ਗਏ ਵਾਸਤੇ ਹੁੰਦੀ ਸੀ ਬੇਟਾ। ਦੂਸਰਾ ਇੱਕ ਜਿਹੜਾ ਸਭ ਤੋਂ ਵੱਡਾ ਅਟੈਕ ਜਿਹੜਾ ਹੋਇਆ ਸਾਡੀ ਡਾਈਟ ਦੇ ਵਿੱਚ, ਫੂਡ ਇੰਡਸਟਰੀ ਨੇ ਕੀਤਾ, ਉਹ that's processed. ਸਾਨੂੰ ਆਦਤ ਹੋ ਗਈ ਹੈ ਕਿ ਡੱਬਾ ਬੰਦ, ਪੈਕਡ, ਹਨਾ, ਪੈਕਿੰਗ ਹੋਵੇ।
Fast food, quick food.
Basically ਮੈਂ ਹਿੰਦੂ ਫੈਮਿਲੀ ਚੋਂ ਹਾਂ ਸਪੋਜ਼, ਤਾਂ ਮੈਂ ਡਾਇਰੈਕਟਲੀ ਜਾਂ ਇਨਡਾਇਰੈਕਟਲੀ ਆਪਣੇ ਧਰਮ ਨੂੰ ਮੇਰੇ ਮਰੀਜ਼ ਤੇ ਥੋਪ ਰਿਹਾ ਹੁੰਦਾ ਹਨਾ। ਮੇਰੀ ਜੋ ਜਿਸ ਬਿਰਤੀ ਦਾ ਮੈਂ ਹਾਂ, ਮੈਂ ਉਹਨੂੰ ਇਨਡਾਇਰੈਕਟਲੀ ਜਾਂ ਹੋ ਸਕਦਾ ਅਚੇਤਨ ਮਨ ਦੇ ਵਿੱਚ ਹੀ ਥੋਪ ਰਿਹਾ ਹੁੰਨਾ ਕਿ ਜੋ ਸਾਡੇ ਆ ਦੱਸਿਆ ਹੋਇਆ ਨਾ, ਇਹ ਸਭ ਤੋਂ ਟੌਪ ਫੂਡਸ ਨੇ, ਹਨਾ।
ਹੂੰ ਹੂੰ
ਉਹ ਤੋਂ ਬਾਹਰ ਹੋ ਕੇ ਨਹੀਂ, ਉਹ ਪ੍ਰੋਫੈਸ਼ਨਲੀ ਅਪਰੋਚ ਲੈ ਕੇ ਬਹੁਤ ਘੱਟ ਚੱਲ ਪਾਉਂਦੇ ਹੈਗੇ ਆ। ਤੁਸੀਂ ਦੇਖਿਆ ਕਿ ਜਿਹੜਾ ਨਾਨ ਵੈਜ ਜਿਹੜਾ ਹੈਗਾ ਖਾਊਂਗਾ, ਉਹਦਾ ਬਹੁਤ ਸਾਰੇ ਲੋਕਾਂ 'ਚ ਡਾਊਟ ਰਹਿੰਦਾ, ਕਨਸਟੀਪੇਟਡ ਹੋ ਗਏ ਜੀ ਅਸੀਂ, ਕਨਸਟੀਪੇਟਡ ਹੋ ਗਏ ਜੀ।
ਹੂੰ ਹੂੰ
ਉਹ ਅਸਲ 'ਚ ਕਹਿੰਦਾ ਕਿ ਉਹ ਆਦੀ ਹੁੰਦਾ ਹੈ ਪਲਾਂਟ ਬੇਸ ਖਾ ਕੇ, ਉਹ ਜੋ ਸਟੂਲ ਬਹੁਤ ਜ਼ਿਆਦਾ ਬਾਹਰ ਮਾਤਰਾ 'ਚ ਬਾਹਰ, ਉਹ ਵੇਸਟ ਹੀ 90% ਤਾਂ ਵੇਸਟ ਹੁੰਦਾ ਉਹਦੇ 'ਚ ਜਦੋਂ ਤੁਸੀਂ ਖਾਂਦੇ ਹੋ। ਇਹ ਤਾਂ ਤੁਹਾਨੂੰ ਕਲੀਅਰ ਪਤਾ ਹੈ ਕਿ ਅਸੀਂ ਫਾਈਬਰ ਡਾਈਟ ਉਹ ਖਾਵਾਂਗੇ, ਉਹ ਡਾਈਜੈਸਟ ਨਹੀਂ ਹੁੰਦੀ, ਰਾਈਟ? ਉਹ ਵੇਸਟ ਜਾਊਗਾ। ਉਹ ਸਿਰਫ ਉਹਦਾ ਕੰਮ ਕਲੀਨਜਿੰਗ ਦਾ ਹੈ ਸਾਡੇ ਅੰਦਰ, ਜਾਂ ਸਾਡੇ ਗਟ ਬੈਕਟੀਰੀਆ ਉਹਨਾਂ ਦੀ ਖੁਰਾਕ ਆ, ਉਹ ਉਹਨਾਂ ਦੀ ਖੁਰਾਕ ਹੈਗੀ ਆ, ਰਾਈਟ? ਉਹ ਚੰਗੇ ਆ ਜਾਂ ਮਾੜੇ ਆ, ਉਹ ਦੋਵਾਂ ਦੇ ਲਈ। ਔਰ ਅਦਰਵਾਈਜ਼ ਤਾਂ ਜਿਹੜਾ ਵੈਜ ਡਾਈਟ ਹੈ, ਨਾਨ ਵੈਜ ਡਾਈਟ ਹੈ, ਉਹ ਤਾਂ ਵੱਡੀ ਆਂਤੜੀ ਤੱਕ ਪਹੁੰਚਦਾ ਹੀ ਨਹੀਂ। ਉਹ ਤਾਂ ਸਾਡੀ ਇਲੀਅਮ ਜਿਹੜੀ ਹੈ, ਛੋਟੀ ਆਂਤੜੀ, ਉੱਥੇ ਹੀ ਜਾ ਕੇ ਖੱਪ ਜਾਂਦਾ ਸਾਰਾ ਹੀ, ਕਿਉਂਕਿ ਆਲਰੇਡੀ ਡਾਈਜੈਸਟਡ ਫਾਰਮ ਚ। ਬਟ ਬਸ਼ਰਤੇ ਤੁਹਾਨੂੰ ਲੈਣ ਦਾ ਜਿਹੜਾ ਤਰੀਕਾ ਹੈ, it should be in soup form. ਹਨਾ, ਇਹ ਵਧੀਆ ਸਭ ਤੋਂ ਬੋਇਲਡ ਜਿਹੜਾ ਦੇਸੀ ਸਾਡੇ ਤਰੀਕੇ ਦੇ ਸੀ। ਇਹ ਨਹੀਂ ਕਿ ਗ੍ਰਿਲਡ, ਮੈਂ ਕਹਾਂਗਾ ਤੁਹਾਨੂੰ ਗ੍ਰਿਲਡ ਲਓ, ਫਰਾਈਡ ਲਓ ਜਾਂ ਭੁੰਨਿਆ ਹੋਇਆ ਲਓ, ਹਾਂ, ਰੋਸਟਡ ਲਓ, ਇਹ ਨਹੀਂ।
ਫਰਾਈਡ ਹੋ ਗ੍ਰੇਵੀਆਂ ਨਾਲ ਹੋ ਗਿਆ।
ਇਹਨੂੰ ਪੰਜਾਬੀ ਚਿਕਨ ਦੀ ਤਰ੍ਹਾਂ, ਜਿਵੇਂ ਸਾਡੇ ਪਿੰਡਾਂ 'ਚ ਪਹਿਲਾਂ ਟ੍ਰੈਡੀਸ਼ਨਲੀ ਬਣਾਉਂਦੇ ਸੀ ਜਾਂ ਉਹਦੇ ਅਚਾਰ ਬਣਾਉਂਦੇ ਸੀ।
ਜਿਹੜਾ ਮੀਟ ਸਟਾਕ ਹੈ, ਮੀਟ ਤੋਂ ਜਿਹੜਾ ਸੂਪ ਬਣਾਇਆ ਹੋਇਆ, ਉਹਨੂੰ ਤੁਸੀਂ 7 ਤੋਂ 10 ਦਿਨ ਤੱਕ ਰੱਖ ਸਕਦੇ ਹੋ ਫ੍ਰੀਜ਼ਰ 'ਚ, ਕੱਚ ਦੇ ਜਾਰ 'ਚ ਪਾ ਕੇ। ਇਸੇ ਤਰ੍ਹਾਂ ਬੋਨ ਬਰੋਥ ਹੈ, ਉਹਨੂੰ ਪਾ ਸਕਦੇ ਹੋ, ਰਾਈਟ? ਤਾਂ ਤੁਹਾਡੀ ਹੈਲਥ ਅੱਛੀ ਹੋਏਗੀ। ਇਹ ਮੈਂ ਪਿਛਲੇ ਦਿਨ ਇੱਕ ਹੋਰ ਇੱਕ ਸਟੱਡੀ ਪੜ੍ਹ ਰਿਹਾ ਸੀ, ਦਾ ਲੈਂਸੈਟ, ਉਹਦੇ ਵਿੱਚ ਪਬਲਿਸ਼ ਹੋਈ ਹੈ। ਦੇ ਸੈਡ ਕਿ ਜਿਹੜਾ 200 ਸਾਲ ਪੁਰਾਣਾ ਮਨੁੱਖ ਸੀ ਜਿਹੜਾ, ਉਹ 1000 ਸਾਲ ਪੁਰਾਣੇ ਮਨੁੱਖ ਦੇ ਬਰਾਬਰ ਉਹਦੀ ਫਿਜ਼ਿਕਸ ਸੀ, ਠੀਕ ਹੈ? ਉਹ ਦੌੜ ਵੀ ਸਕਦਾ ਸੀ ਉਹਨਾਂ।
ਪਾਵਰ ਸੀਗੀ, ਐਨਰਜੀ ਹੋਣੀ ਸੀਗੀ।
Power ਵੀ ਸੀ। ਕਿਉਂਕਿ ਉਸਨੇ ਜਿਹੜਾ ਸ਼ਿਕਾਰ ਜਿਹੜਾ ਕਰਦਾ ਸੀ, ਉਹ ਦੌੜਾ ਦੌੜਾ ਕੇ ਕਰਦਾ ਸੀ, ਥਕਾ ਕੇ ਕਰਦਾ ਸੀ। ਅੱਜ ਵੀ ਜਿਹੜੇ ਜਿਹੜੇ ਇਲਾਕੇ ਚੋਂ ਅਸੀਂ ਹਾਂ, ਉੱਥੇ ਰੋਜ਼ ਮਾਰਦੇ ਆ ਕਈ ਲੋਕ ਛੁਪੇ ਰੂਪ ਦੇ ਵਿੱਚ। ਅੱਜ ਵੀ,
ਅੱਜ ਵੀ, ਹਾਂ।
ਅੱਜ ਵੀ, ਚਾਹੇ ਉਹ ਆਪਣੇ ਪ੍ਰੋਫੈਸ਼ਨ 'ਚ ਹੀ ਬੈਠਾ ਹੋਵੇ, ਦੁਕਾਨਦਾਰ ਕਿਸੇ ਨੂੰ ਸਮਾਨ ਤੋਲ ਰਿਹਾ ਹੈ ਤੇ ਜਿਹੜਾ ਗ੍ਰਾਹਕ ਉਹਦਾ ਸ਼ਿਕਾਰ ਹੈ ਤੇ ਉਹ ਸ਼ਿਕਾਰੀ ਹੈ।
ਡਾਕਟਰ ਸਾਹਿਬ, ਜੇ ਆਪਾਂ ਗੱਲ ਕਰਦੇ ਹਾਂ, ਲੋਕੀ ਕਹਿੰਦੇ ਨੇ ਕਿ ਜਿਹੜਾ ਵੈਜ ਹੈ ਉਹਦੀ ਪਾਵਰ ਜ਼ਿਆਦਾ ਹੁੰਦੀ ਹੈ as compare to nutritional content better ਹੁੰਦਾ as compare to non veg. Doctor ਕਹਿੰਦੇ ਨੇ ਨਾਨ ਵੈਜ ਡਾਈਟ ਨਾ ਖਾਓ, ਨਹੀਂ ਤਾਂ ਹਾਰਟ ਅਟੈਕ ਆ ਜਾਏਗਾ। ਡਾਕਟਰ ਮਨਾ ਕਰਦੇ ਨੇ ਲਾਲ ਮਾਸ ਨਾ ਖਾਓ, ਮੀਟ ਨਾ ਖਾਓ, ਮੀਟ ਤੇ ਤੇ ਬਿਗ ਨੋ ਹੋ ਗਿਆ ਕਈ ਸਾਲਾਂ ਤੋਂ। ਤੇ ਕੀ ਇਹਦਾ ਕੀ ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ, ਜਿਹੜੀ ਵੈਸਟ ਦੇ ਵਿੱਚ ਤਾਂ ਹੁਣ ਡਾਈਟ ਤੇ ਬਹੁਤ ਜ਼ਿਆਦਾ ਰੈਵੋਲੂਸ਼ਨ ਹੋਇਆ। ਜਿਵੇਂ ਨਤਾਸ਼ਾ ਕੈਂਬਲ ਹੈ, basically she is neuro scientist. ਬਾਅਦ ਚ ਉਹਨੇ ਪੀਐਚਡੀ ਨਿਊਟ੍ਰੀਸ਼ਨ ਚ ਕੀਤੀ। ਆਪਣਾ ਕੋਈ ਹੈਗਾ ਇਸ ਤਰ੍ਹਾਂ ਡਾਕਟਰ ਕਰੂਗਾ ਕੋਈ ਵੀ ਪਹਿਲਾਂ ਉਹ ਨਿਊਰੋਲੋਜਿਸਟ ਹੋਵੇ ਹਨਾ, ਫਿਰ ਉਹ ਬਾਅਦ ਚ ਪੀਐਚਡੀ ਨਿਊਟ੍ਰੀਸ਼ਨ ਚ ਕਰਨ ਜਾਵੇ? ਉੱਥੇ ਬਹੁਤ ਸਾਰੇ ਹੁਣ ਵੈਸਟ ਦੇ ਵਿੱਚ ਇਹ ਟ੍ਰੈਂਡ ਚੱਲ ਰਿਹਾ। Now they are giving the importance to the diet rather than the medicines, right? India ਦੇ ਵਿੱਚ ਵੀ ਡਾਈਟ ਦੇ ਉੱਤੇ ਬਹੁਤ ਅੱਛਾ 4 ਸਾਲ ਪਹਿਲਾਂ ਤਾਂ ਡਾਈਟ ਤੇ ਗੱਲ ਹੋਣੀ ਸ਼ੁਰੂ ਹੋਈ ਹੈ।
ਬਿਲਕੁਲ ਸਹੀ ਗੱਲ ਹੈ, ਹਾਂ। ਡਾਈਟੀਸ਼ੀਅਨਸ ਹੀ ਹੁਣ ਪਪੂਲਰ ਹੋਏ ਨੇ ਜ਼ਿਆਦਾਤਰ।
ਹੋਏ ਹੋਏ ਪਹਿਲਾਂ ਤਾਂ ਇਹਨਾਂ ਨੂੰ ਕੋਈ ਪੁੱਛਦਾ ਨਹੀਂ ਸੀ। ਸਾਡੇ ਵਰਗੇ ਕਰਕੇ ਬਹਿ ਜਾਂਦੇ ਸੀ ਵੀ ਇਹਦਾ ਕੋਈ ਫਾਇਦਾ ਤਾਂ ਹੈ ਨਹੀਂ।
ਫਾਇਦਾ ਨਹੀਂ ਹੈ।
ਹਨਾ? ਤਾਂ ਇਹ 4 ਸਾਲ ਪਹਿਲਾਂ ਦੀ ਹੈ। ਡਿਬੇਟਸ ਆਉਣਗੀਆਂ, ਜੋ ਡਿਬੇਟਸ ਹੋਣਗੀਆਂ ਤੇ ਹੋਰ ਵੀ ਹੋਣਗੇ, ਲੇਕਿਨ ਸਾਨੂੰ ਭੁੱਲਣਾ ਨਹੀਂ ਚਾਹੀਦਾ ਕਿ ਅਸੀਂ ਉਹ ਟ੍ਰੈਜਡੀ ਨੂੰ ਨਹੀਂ ਭੁੱਲ ਸਕਦੇ ਕਿ ਜਿਹੜਾ ਤੁਸੀਂ ਰਿਫਾਈਨਡ ਦੇ ਪ੍ਰਤੀ ਰੌਲਾ ਪਾਇਆ ਸੀ, ਹਨਾ, ਵੀ ਘਿਓ ਨਾ ਖਾਓ, ਘਿਓ ਨਾਲ ਹਾਰਟ ਅਟੈਕ ਹੋਣਗੇ, ਰਿਫਾਈਨਡ ਖਾਇਆ ਕਰੋ।
ਰਿਫਾਈਨਡ ਆਇਲ ਖਾਇਆ ਕਰੋ।
ਹੁਣ ਤੁਸੀਂ ਕਹਿ ਰਹੇ ਹੋ, ਹੁਣ ਤੁਸੀਂ ਕਹਿ ਰਹੇ ਹੋ ਇਹ ਗੱਲ, Come back to the ghee, ਹਨਾ?
Come back to ghee.
ਈਵਨ ਸਾਡਾ ਘੀ ਸੀ ਜਿਹੜਾ, ਉਹਦਾ ਕੋਈ ਦੇਸੀ ਸ਼ਬਦ ਹੀ ਨਹੀਂ ਮਿਲਿਆ, ਤਾਂ ਹੁਣ ਇੰਟਰਨੈਸ਼ਨਲੀ ਘੀ ਬੋਲਿਆ ਗਿਆ।
ਘੀ ਬੋਲਿਆ ਗਿਆ, ਹਾਂਜੀ।
ਠੀਕ ਹੈ।
ਹਾਂ, ਬਿਲਕੁਲ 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 ਹੁਣ ਇਸ ਸਮੇਂ ਮੇਰੇ ਖਿਆਲ ਨਾਲ ਯੂਐਸ ਦੇ ਪ੍ਰੈਜ਼ੀਡੈਂਟ ਨੇ ਵੀ ਕਿਹਾ ਕਿ ਘੀ ਖਾਣਾ ਚਾਹੀਦਾ, ਘੀ ਖਾਣਾ ਚਾਹੀਦਾ, ਉਹ ਯੂਜ਼ਫੁਲ ਹੈ, ਬੈਨੀਫੀਸ਼ੀਅਲ ਹੈ।
ਬੇਸਿਕਲੀ ਘੀ ਤਾਂ ਬਾਗੜੀ ਸ਼ਬਦ ਚੋਂ ਆਇਆ ਹੋਇਆ। ਘੀ ਖਾਣਾ। ਬੈਨੀਫੀਸ਼ੀਅਲ। ਦੂਸਰਾ ਜਿਹੜਾ ਤੁਸੀਂ ਕਹਿੰਦੇ ਵੀ ਜਿਹੜੀ ਫਿਰ ਤੁਸੀਂ ਗੱਲ ਕਹੀ ਸੀ ਕਿ ਵੈਜ ਡਾਈਟ ਖਾ ਕੇ ਥੋੜੇ ਚ ਐਨਰਜੀ ਜ਼ਿਆਦਾ ਆਉਂਦੀ ਹੈ, I agree, ਕਿਉਂਕਿ ਜਿਹੜੀ ਫੈਟ ਤੋਂ ਤੁਸੀਂ ਜਦੋਂ ਡਾਈਟ 'ਚ ਆਪਣੀ ਨਿਊਟ੍ਰੀਸ਼ਨ ਨੂੰ ਕਨਵਰਟ ਕਰਦੇ ਹੋ, ਐਨਰਜੀ 'ਚ ਕਨਵਰਟ ਕਰਦੇ ਹੋ ਫੈਟ ਨੂੰ, ਤਾਂ ਉਹ ਟਾਈਮ ਲੈਂਦੀ ਹੈ। ਲੇਕਿਨ ਜਿਹੜੇ ਤੁਸੀਂ ਕਾਰਬਸ ਹੈ, ਇਮੀਡੀਏਟਲੀ ਥੋੜੀ ਐਨਰਜੀ 'ਚ ਕਨਵਰਟ ਹੋ ਜਾਂਦੇ ਆ। That's why ਤੁਸੀਂ ਇੱਕ ਵਾਰੀ ਐਨਰਜੈਟਿਕ ਫੀਲ ਕਰਦੇ ਹੋ। ਐਂ ਤਾਂ ਉਹਨਾਂ ਕੋਈ ਕਹੇ ਕੱਲ ਨੂੰ ਰੈੱਡ ਬੁੱਲ ਪੀ ਕੇ ਮੇਰੇ 'ਚ ਐਨਰਜੀ ਆ ਜਾਂਦੀ ਹੈ, ਹਨਾ? ਤਾਂ ਸਾਡੇ ਆਉਣ ਵਾਲੇ ਬੱਚੇ ਕਹਿਣਗੇ ਰੈੱਡ ਬੁੱਲ ਤਾਂ ਸਾਡੇ ਡਾਈਟ ਦਾ ਹਿੱਸਾ ਹੈਗਾ।
ਹਿੱਸਾ ਬਣ ਗਿਆ।
ਹਿੱਸਾ ਬਣ ਗਿਆ। ਬਹੁਤ ਸਾਰੇ ਬੱਚੇ ਕਹਿਣਗੇ ਮੈਕਡੋਨਲਡ ਤਾਂ ਸਾਡਾ ਹਿੱਸਾ ਹੈ। ਸਾਡੇ ਬਜ਼ੁਰਗ ਹੁਣ ਜਿਵੇਂ ਕਣਕ ਦੀ ਰੋਟੀ ਐਵੇਂ ਕਹਿਣ ਲੱਗ ਗਏ ਵੀ ਕਣਕ ਤਾਂ ਸਾਡੇ ਬਜ਼ੁਰਗ ਖਾਂਦੇ ਸੀ। ਤੁਸੀਂ 60 ਸਾਲ ਪੁਰਾਣੀ ਕਿਸੇ ਬੇਬੇ ਨੂੰ ਪੁੱਛ ਲਓ, ਬੇਬੇ ਕਿੰਨੀ ਕੁ ਰੋਟੀ, ਕਿੰਨੀ ਕਣਕ ਹੁੰਦੀ ਸੀ ਆਪਣੇ? ਉਹ ਕੋਈ ਕਣਕ ਤਾਂ ਆਏ ਗਏ ਵਾਸਤੇ ਹੁੰਦੀ ਸੀ ਬੇਟਾ, ਬਾਕੀ ਤਾਂ ਐਂ ਚੌਲ ਚੂਲ ਖਾ ਕੇ ਤਾਂ ਨਾ, ਚੌਲ ਵੀ ਨਹੀਂ ਹੁੰਦੇ ਸੀ, ਛੋਟੇ ਅਨਾਜ ਖਾ ਕੇ ਅਸੀਂ ਟਾਈਮ ਪਾਸ ਕਰਦੇ ਸੀ ਔਰ ਮੈਕਸਿਮਮ ਲੋਕਾਂ ਨੇ ਘਰਾਂ 'ਚ ਆਪਣੀ ਕੁਕੜੀਆਂ, ਇਹ ਸਾਰੀਆਂ ਕੁਝ ਰੱਖੀਆਂ ਹੁੰਦੀਆਂ ਸੀ। ਕੋਈ ਐਗ ਖਾ ਲੈਂਦਾ ਸੀ, ਕੋਈ ਕਿਵੇਂ, ਇੱਕ ਤਰ੍ਹਾਂ ਢਿੱਡ ਭਰਦੇ ਸੀ।
ਹਾਂ ਹਾਂ
ਹਨਾ, ਜਿਹੜੇ ਕਿਸਾਨ ਖੇਤ 'ਚ ਗਏ ਆ, ਉਹ ਉਧਰ ਕਰਦੇ ਸੀ। ਦੂਸਰਾ ਇੱਕ ਜਿਹੜਾ ਸਭ ਤੋਂ ਵੱਡਾ ਅਟੈਕ ਜਿਹੜਾ ਹੋਇਆ ਸਾਡੀ ਡਾਈਟ ਦੇ ਵਿੱਚ, ਫੂਡ ਇੰਡਸਟਰੀ ਨੇ ਕੀਤਾ, ਉਹ that's processed. ਸਾਨੂੰ ਆਦਤ ਹੋ ਗਈ ਹੈ ਕਿ ਡੱਬਾ ਬੰਦ, ਪੈਕਡ, ਹਨਾ, ਪੈਕਿੰਗ ਹੋਵੇ।
ਫਾਸਟ ਫੂਡ, ਕੁਇਕ ਫੂਡ।
Quick food and ਜੋ ਚਾਹੇ ਨਟਸ ਵੀ ਲੈਣੇ ਹੋ, ਉਹ ਵੀ ਪੈਕਿੰਗ ਵਾਲੇ। ਹੁਣ ਕਾਜੂ ਇੰਨਾ ਚਮਕ ਰਿਹਾ ਹੁੰਦਾ ਜਿਵੇਂ ਸ਼ੀਸ਼ਾ ਦੇਖ ਲਓ ਜੀ, ਅਖਰੋਟ ਇੰਨਾ ਚਮਕੀ ਜਾਂਦਾ ਹੁੰਦਾ, ਐਂ ਲੱਗਦਾ ਵੀ ਹੁਣੇ ਹੀ ਪਤਾ ਨਹੀਂ ਕਿਸੇ ਪਾਲਿਸ਼ ਮਰਵਾ ਕੇ ਲਈ ਆ। ਤੇ ਉਹ ਪ੍ਰੋਸੈਸਡ ਹੈ। ਜਦੋਂ ਕਿਸੇ ਚੀਜ਼ ਨੂੰ ਤੁਸੀਂ ਪ੍ਰੋਸੈਸਡ ਕਰਦੇ ਹੋ, ਉਹਦੀ ਸ਼ੈਲਫ ਲਾਈਫ ਵਧਾਉਂਦੇ ਹੋ, ਉਹ 'ਚ ਤੁਹਾਨੂੰ ਪ੍ਰੀਜ਼ਰਵੇਟਿਵ ਵੀ ਪਾਉਣੇ ਪੈਣਗੇ, ਉਹ ਤੁਹਾਨੂੰ ਐਡੀਟਿਵਸ ਵੀ, ਕੁਝ ਹੋਰ ਵੀ ਕੈਮੀਕਲਸ ਪਾਉਣੇ ਪੈਣਗੇ।
ਫੂਡ ਅਡਲਟ੍ਰੇਸ਼ਨ ਕਾਮਨ ਹੋ ਗਿਆ।
ਕਾਮਨ ਹੋ ਗਿਆ, ਤੇ ਉਹਦੇ ਨਾਲ ਕੀ ਹੈ, ਤੁਹਾਡੇ ਨੈਚੁਰਲ ਜਿਹੜੇ ਟੇਸਟ ਬਡ ਸੈਲਸ ਹੈ, ਉਹ ਖਤਮ ਹੋ ਜਾਂਦੇ ਆ। ਬੱਚੇ ਦੇ ਵਿੱਚ ਸਭ ਤੋਂ ਜ਼ਿਆਦਾ ਅਟੈਕ ਹੁੰਦਾ ਹੈ। ਤੁਸੀਂ ਤੁਹਾਡੇ ਚ ਪੀਜ਼ੇ ਦੀ ਇੰਨੀ ਕ੍ਰੇਵਿੰਗ ਨਹੀਂ ਹੈਗੀ, ਲੇਕਿਨ ਤੁਹਾਡੇ ਬੱਚਿਆਂ 'ਚ ਬਹੁਤ ਹੈ।
Pizza, burger, noodles.
ਮੈਂ ਕਿਹਾ 2.5 ਸਾਲ ਦੇ ਬੱਚੇ ਨੂੰ ਪਤਾ ਹੁੰਦਾ ਕਿ ਪੀਜ਼ਾ ਖਾਣਾ ਹੈ ਔਰ ਖਾਂਦਾ ਬੜੇ ਸ਼ੌਂਕ ਨਾਲ।
ਬਿਲਕੁਲ ਬਿਲਕੁਲ ਬਿਲਕੁਲ।
ਅਡਲਟ ਉਹਦੇ ਸਾਹਮਣੇ 70 ਸਾਲ ਦੇ ਬਜ਼ੁਰਗ ਨੂੰ ਰੱਖ ਦੋ, ਉਹ ਨਹੀਂ ਹੈਗਾ, ਕਿਉਂਕਿ ਉਹਦੇ ਟੇਸਟ ਬਡ ਸੈਲਸ ਡਿਵੈਲਪ ਨਹੀਂ ਹੋਏ।
ਨਹੀਂ। ਡਿਵੈਲਪ ਨਹੀਂ ਹੈ।
ਉਹਦੇ ਹੁਣ ਹੋਣੇ ਵੀ ਨਹੀਂ, ਜਿਹੜਾ ਟੇਸਟ ਬਣ ਗਿਆ ਬਣ ਗਿਆ। ਲੇਕਿਨ ਬੱਚੇ ਦੇ ਵਿੱਚ ਤੁਸੀਂ ਕੋਈ ਵੀ ਟੈਸਟ ਦਿੰਦੇ ਹੋ ਤੇ ਇਹਨਾਂ 'ਚ ਜਿਹੜੇ ਕਿ ਜਿਹੜਾ ਹੈਗਾ ਸਪੈਸੀਫਿਕ ਸਟਿਮੂਲੈਂਟ ਪਾਏ ਹੁੰਦੇ ਇਹਨਾਂ ਨੇ, ਉਹ ਇੱਕ ਵਾਰੀ ਉਹਦੇ ਟੇਸਟ ਬਡ ਸੈੱਲ ਨੂੰ ਟੱਚ ਕਰ ਗਿਆ ਤਾਂ ਸਮਝੋ ਉਹਦੇ ਤੇ ਕਬਜ਼ਾ ਕਰ ਗਿਆ। ਮੁੜ ਕੇ ਫਿਰ ਬੱਚਾ ਉਹੀ ਉਹੀ ਡਾਈਟ ਮੰਗੀ ਜਾਊਗਾ, ਉਹੀ ਉਹੀ ਡਾਈਟ ਮੰਗੀ ਜਾਊਗਾ।
ਤੇ ਉਹਨੂੰ ਨੁਕਸਾਨ ਵੀ ਕਰੇਗਾ।
ਹਾਂ, ਕਿਉਂਕਿ ਕੰਪਨੀ ਤੇ ਇਹ ਚਾਹੁੰਦੀ ਹੈ ਨਾ ਵੀ ਮੇਰਾ ਪ੍ਰੋਡਕਟ ਜਿਹੜਾ ਇੱਕ ਵਾਰੀ ਲੈ ਲਿਆ ਜੀ ਨੇ, ਉਹ ਬਸ ਇਹੀ ਲਵੇ, ਤੇ ਉਹਨੂੰ ਹੋਰ ਹੋਰ ਫੂਡ ਦੇ ਵਿੱਚ ਉਹਨੂੰ ਇੰਟਰਸਟ ਨਹੀਂ ਆਉਂਦਾ। ਹੁਣ ਜਿਵੇਂ ਤੁਹਾਨੂੰ ਕਈ ਕਹਿਣਗੇ ਵੀ ਇਹ KFC ਦੀ ਜਿਹੜੀ ਸਪੈਸ਼ਲ ਰੈਸਪੀਜ਼ ਹੈ, ਮੈਕਡੋਨਲਡ ਦੀ ਸਪੈਸ਼ਲ ਰੈਸਪੀਜ਼ ਹੈ, ਬਰਗਰ ਦੀ ਮੈਕਸ ਸਪੈਸ਼ਲ ਰੈਸਪੀਜ਼ ਹੈ। ਰੈਸਪੀਜ਼ ਥੋੜੀ ਹੈ, ਉਹ ਸਟਿਮੂਲੈਂਟ ਨੇ ਯਾਰ ਉਹਨਾਂ ਦੇ ਆਪਣੇ, ਹਨਾ। ਉਹਨਾਂ ਬੱਚਿਆਂ ਨੂੰ ਤੁਹਾਨੂੰ ਆਦੀ ਬਣਾਤਾ। ਮੈਂ ਅਗਰ ਤੇ ਨਾਨ ਵੈਜ ਦੀ ਗੱਲ ਕਰ ਰਿਹਾ ਨਾ, ਤਾਂ ਮੈਂ ਮੈਕਡੋਨਲਡ ਜਾ ਕੇ ਖਾਣ ਵਾਸਤੇ ਨਹੀਂ ਕਹਿ ਰਿਹਾ ਤੁਹਾਨੂੰ, ਮੈਂ KFC ਵਾਲੇ ਨਹੀਂ ਕਹਿ ਰਿਹਾ ਤੁਹਾਨੂੰ, ਮੈਂ ਤੁਹਾਨੂੰ ਦੇਸੀ ਤਰੀਕੇ ਨਾਲ ਪਕਾਉਣ ਵਾਲੀ ਗੱਲ ਕਰ ਰਿਹਾ। ਪਹਿਲਾਂ ਕੀ ਸੀਗਾ, ਜਦੋਂ ਡਾਈਟੀਸ਼ੀਅਨ ਨਹੀਂ ਸੀ, ਜ਼ਿੰਦਗੀ ਤਾਂ ਉਦੋਂ ਵੀ ਚੱਲਦੀ ਸੀ।
ਜੀ ਬਿਲਕੁਲ, ਸਹੀ ਗੱਲ ਹੈ।
ਹੁਣ ਕਿਉਂ ਲੁੱਟੀ?
ਸਹੀ ਗੱਲ ਹੈ।
ਤਾਂ ਇਹਦੇ ਉੱਤੇ ਇਹ ਹੈਗਾ ਕਿ ਪਹਿਲਾਂ ਜਿਹੜੇ ਸਾਡੇ ਸੀਗੇ, ਉਹ ਨੈਚੁਰਲ ਖਾਣੇ ਸੀ। ਸਾਡੇ ਟੇਸਟ ਬਡ ਸੈਲਸ ਨੈਚੁਰਲ ਸੀ, ਸਾਡੇ ਬੋਡੀ ਦਾ ਜਿਹੜਾ ਇੰਟੈਲੀਜੈਂਸ ਸਿਸਟਮ ਸੀ, ਉਹ ਸਾਡੇ ਨਾਲ ਜੁੜਿਆ ਰਹਿੰਦਾ ਸੀ। ਜਦੋਂ ਸਾਨੂੰ ਲੋੜ ਹੁੰਦੀ ਸੀ ਕਿ ਵਿਟਾਮਿਨਸ ਖਾਣੇ ਆ, ਉਦੋਂ ਉਸ ਤਰ੍ਹਾਂ ਦਾ ਆਟੋਮੈਟਿਕ ਆਏ ਅੰਦਰੋਂ ਕ੍ਰੇਵਿੰਗ ਸ਼ੁਰੂ ਹੁੰਦੀ ਸੀ ਕਿ ਮੈਂ ਪਿਆਜ਼ ਖਾ ਲਾਂ, ਮੈਂ ਟਮਾਟਰ ਖਾ ਲਾਂ। ਉਹ ਆਪਣੇ ਕ੍ਰੇਵਿੰਗ ਸੀਗੀਆਂ ਤੇ ਉਹ ਪੂਰੀ ਡਾਈਟ ਆਪਣੀ ਪੂਰੀ ਕਰ ਲੈਂਦੀ ਸੀ। ਜੇਕਰ ਘਿਓ ਮੱਖਣ ਦੀ ਲੋੜ ਪੈਂਦੀ ਸੀ, ਅਡਲਟ ਕ੍ਰੇਵਿੰਗਸ ਇਸ ਤਰ੍ਹਾਂ ਦੀ ਕ੍ਰੇਵਿੰਗਸ ਹੁੰਦੀਆਂ ਸੀ, ਕੁਦਰਤੀ ਕ੍ਰੇਵਿੰਗਸ ਹੁੰਦੀਆਂ ਸੀ। ਹੁਣ ਕੀ ਹੈ ਕਿ ਇੱਕ ਐਸਟੀਮੇਟ ਹੈ ਕਿ ਇੱਕ ਸਾਲ ਦੇ ਵਿੱਚ ਹਰ ਸਾਲ ਨੀਅਰ ਅਬਾਊਟ 80,000 ਮੈਨ ਮੇਡ ਕੈਮੀਕਲਸ ਧਰਤੀ ਤੇ ਡਿੱਗ ਰਹੇ ਆ ਔਰ ਚੋਂ ਬਹੁਤ ਸਾਰੇ ਜਿਹੜੇ ਸਾਡੀ ਫੂਡ ਚੇਨ ਚ ਘੁਲ ਰਹੇ ਆ।